ਦੀ ਧਾਨਵਾ ਸੁਹਣੇ ਜਿਵੇਂ ਗੱਬਣ ਦੇ ਹੁੰਦੇ ਹੈਗੇ ਇਦਾਂ ਨਜ਼ਰ ਆਉਂਦੀ ਹਣੀ ਹੈਗੀ ਦੇਖੋ ਖੜ ਨਹੀਂ ਖੜ ਨਹੀਂ ਦੇਖੋ ਫੇਸ ਕੁਆਲਟੀ ਵੇਖੋ ਕਿੰਨੀ ਸੋਹਣੀ ਹੈਗੀ ਦੇਖੋ ਉਸ ਤੋਂ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸ਼ਹਿਰ ਜੈਤੂ ਤੋਂ ਤਹਿਸੀਲ ਵੀ ਇਹਨੂੰ ਜੈਤੂ ਹੀ ਪੈ ਜਾਂਦੀ ਆ ਤੇ ਜ਼ਿਲ੍ਹਾ ਪੈ ਜਾਂਦਾ ਫਰੀਦਕੋਟ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਰਸੀ ਬੱਚਿਆਂ 6 ਤੋਂ 7 ਨਾਲ ਬੱਚਿਆਂ ਦੇ ਹੈਗੇ ਛੋਟੀ ਉਮਰ ਦੇ ਹੈਂ ਤੇ ਸਪੈਸ਼ਲ ਕੰਮ ਜਰਸੀ ਦਾ ਹੀ ਹੈਗਾ ਤੇ ਬਾਕੀ ਜਰਸੀ ਵੱਡੀਆਂ ਗਾਇਆਂ ਦੁੱਧ ਵਾਲੀਆਂ ਗਾਇਆਂ ਵੀ ਬਾਈ ਦੇ ਕੋਲੇ ਕਾਫੀ ਹੁੰਦੀਆਂ ਗਈਆਂ ਤੇ ਐਚਐਫ ਦੇ ਵਿੱਚ ਕ੍ਰੋਸ ਵੀ ਹੁੰਦੀਆਂ ਗਈਆਂ ਤਰੇਹਕ ਤਰ੍ਹਾਂ ਦਾ ਮਾਲ ਹੁੰਦਾ ਹੈਗਾ ਤੇ ਇਧਰ ਦੋ ਗਾਇਆਂ ਇੱਕ ਸੂਈ ਵੀ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੇ ਇਹ ਹੈਗੀ ਹੈ ਕਿ ਗੱਬਣ ਤੇ ਸਾਰੀਆਂ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਤੇ ਇਕਲੀ-ਗਲੀ ਤੋਰ ਕੇ ਵੀ ਦਿਖਾਵਾਂਗੇ ਤੇ ਬਾਕੀ ਰੇਟ ਆ ਜੋ ਵੀਡੀਓ ਦੇ ਵਿੱਚ ਹੀ ਹੋਊਗਾ ਟੋਟਲ ਜਾਨਵਰਾਂ ਦਾ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਛੋੜੀਆਂ ਬੱਚੀਆਂ ਲੈਣੀਆਂ ਜਾਂ ਤੁਸੀਂ ਇਧਰ ਦੁੱਧ ਵਾਲੇ ਪਸ਼ੂ ਲੈਣੇ ਆ ਕਿਸੇ ਤਰ੍ਹਾਂ ਦਾ ਵੀ ਤੁਸੀਂ ਮਾਲ ਖਰੀਦਣਾ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੇ ਇੱਥੇ ਆ ਕੇ ਆਜੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਇਹਨਾਂ ਚੋਂ ਵੀ ਕੋਈ ਪਸ਼ੂਰੀ ਇਹਦੇ ਨਾਲ ਤਾਂ ਵੀ ਕਈ ਵਾਰੀ ਕੋਈ ਸੇਲ ਹੋ ਜਾਂਦਾਗਾ ਤਾਂ ਬਾਈ ਕੋਲੇ ਹੋਰ ਵੀ ਕਈ ਕਾਫੀ ਤਰੀਕਾਂ ਦੇ ਪਸ਼ੂ ਹੁੰਦੇ ਹੈਗੇ ਤੇ ਬੱਚੀਆਂ ਵੀ ਕਾਫੀ ਹੁੰਦੀਆਂ ਗਈਆਂ ਜੇ ਇਕੱਠੀਆਂ ਖਰੀਦਣੀਆਂ ਜਾਂ ਇੱਕ ਲੈਣੀਆਂ ਜਾਂ ਦੋ ਉਸੇ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਬਾਕੀ ਉਹੇ ਹਿਸਾਬ ਨਾਲ ਰੇਟ ਹੋ ਜਾਊਗਾ ਤੇ ਤੁਸੀਂ ਆਜੀ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਆਜੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਆ ਤੇ ਡਿਟੇਲ ਲੈ ਕੇ ਦਿੰਨੀ ਆ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਤੇ ਬਾਈ ਆਪਣਾ ਨਾਮ ਦੱਸ ਦਿਓ ਨਾਮ ਜਗਦੀਪ ਸਿੰਘ ਆ ਜੀ ਠੀਕ ਆ ਬਾਈ ਤੇ ਕੰਮ ਆਪਣਾ ਬਾਈ ਵਪਾਰ ਦਾ ਹੀ ਆ ਨਾ ਹਾਂ ਵਪਾਰ ਦਾ ਕਰਦਾ ਬਾਈ ਆਪੇ ਕੋਲ ਜਰਸੀ ਬੱਛੀਆਂ ਹੁੰਦੀਆਂ ਹਰ ਵਕਤ ਠੀਕ ਹੈ ਜੀ ਗੱਭਣ ਬੈੜਾ ਹੁੰਦੀ ਤੇ ਗੱਭਣ ਬੈੜਾ ਠੀਕ ਆ ਤੇ ਜਰਸੀ ਦੁੱਧ ਵਾਲੀਆਂ ਗਾਇਆਂ ਵੀ ਹੁੰਦੀਆਂ ਤੇ ਦੂਜੇ ਐਫਬ ਦੇ ਵਿੱਚ ਕ੍ਰੋਸ ਵੀ ਹੁੰਦੀਆਂ ਹਨਾ ਹਾਂ ਬਾਈ ਜੀ ਜਰਸੀ ਤੇਰੇ ਸਾਹਮਣੇ ਗੱਭਣ ਹੁਣੀ ਵੇਚੀ ਇੱਕ ਆਪਾਂ ਠੀਕ ਇੱਕ ਜਾਨੀ ਹੁਣੀ ਵਿੱਚ ਹੀ ਇਕ ਤਾਂ ਨਾ ਜਰਸੀ ਠੀਕ ਆ ਤੇ ਭਾਈ ਆਪਣੇ ਕੋਲੇ ਪਸ਼ੂ ਕਿੰਨੇ ਕੁ ਅਵੇਲੇਬਲ ਹੁੰਦੇ ਆਗੇ ਹਰੇਕ ਟਾਈਮ 7-8 ਨਾ ਹੁੰਦੇ ਆ ਆਪਣੇ ਕੋਲ ਠੀਕ ਆ ਵੀ ਕਦੋਂ ਵੀ ਕੋਈ ਆ ਸਕਦਾ ਵੀ ਖਾਲੀ ਨਹੀਂ ਮੜੂ ਹਣਾ ਹਾਂਜੀ ਠੀਕ ਆ ਭਾਈ ਪਹਿਲੇ ਨੰਬਰ ਤੇ ਭਾਈ ਇਹ ਬੱਚੀ ਖੜੀ ਹੈਗੀ ਇਹਦੀ ਕੀ ਡਿਟੇਲ ਆਗੀ ਇਹ ਭਾਈ 2.5 ਮਹੀਨਿਆਂ ਦੀ ਗੱਬਣ ਚੱਕ ਪਾਸ ਆ ਜੀ 2.5 ਮਹੀਨਿਆਂ ਦੀ ਗੱਬਣ ਚੱਕ ਪਾਸ ਆ ਗਈ 4 ਫੁੱਟ 4.5 4 ਤੋਂ ਪਲੱਸ ਹੀ ਹੋਵੇ ਪਰ ਦਿਲ ਚ ਠੀਕ ਆ ਤੇ ਜਰਸੀ ਉਹ ਚੀਜ਼ ਜਾਨੀ ਠੀਕ ਆ ਬਾਈ ਤੇ ਆਪਣੀ ਚੈੱਕ ਕਰਾਈ ਵੀ ਆ ਤੇ ਕੋਈ ਜੇ ਕਿਸੇ ਨੇ ਲਿਆਣੀ ਹੈ ਕਰਾ ਸਕਦਾ ਠੀਕ ਆ ਲੋ ਵੀ ਦੋਸਤੋਂ ਟਾਈਮ ਹੀ ਨਹੀਂ ਅਡੀ ਚੈੱਕ ਪਾਸ ਆ ਗਈ ਤੇ ਬਾਈ ਦੀ ਚੈੱਕ ਕਰਾਈ ਵੀ ਆ ਤੇ ਜਿਹਨੇ ਲੈ ਕੇ ਜਾਣੀ ਆ ਤੁਸੀਂ ਇੱਥੇ ਆਜੀ ਤਸੱਲੀ ਕਰਕੇ ਲਿਆ ਸਕਦੇ ਹੋਗੇ ਤੇ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਕੱਦ ਵੀ ਚੰਗਾ ਕਰੂਗੀ ਤੇ ਕਲਰ ਵੀ ਸੋਹਣਾ ਹੈ ਦੇਖ ਸਕਦੇ ਹੋ ਤੁਸੀਂ ਬਾਕੀ ਇਧਰੋਂ ਫੇਸ ਕੁਆਲਿਟੀ ਦੇਖ ਸਕਦੇ ਆ ਤੇ ਤੁਸੀਂ ਆਜੀ ਤਸੱਲੀ ਕਰਕੇ ਖਰੀਦ ਸਕਦੇ ਹੋ ਇਹ ਕੋਈ ਫੋਟੋ ਚਾਂਗੇ ਚਾਰ ਹੀ ਥਾਣਾ ਵੀਰੇ ਚਾਰ ਹੀ ਥਾਣੀਆਂ ਆ 27000 ਰੁਪਏ ਮੁੱਲ 27000 ਇਹਦਾ ਮੁੱਲ ਆ ਮਾਨ ਤਾਨ ਕਰ ਠੀਕ ਆ ਮਾਨ ਤਾਨ ਜਾਨੀ ਮਾੜਾ ਮੋਟਾ ਮੌਕੇ ਤੇ ਹੋ ਜੂ ਹਨਾ ਸਾਰਿਆਂ 'ਚ ਹੋ ਜੂ ਹਨਾ ਸਾਰਿਆਂ 'ਚ ਠੀਕ ਆ ਤੇ ਜਿਹੜੀ ਇਹ ਦੂਜੇ ਨੰਬਰ ਤੇ ਆ ਬਾਈ ਇਹ ਵੀ ਜਰਸੀ ਬੱਚੀ ਪੂਰੀ ਬਰੀਡ ਆਲੀ ਠੀਕ ਆ ਇਸ ਪਾਰਟ ਵਿੱਚ ਟੱਕਾ ਸਕਦਾ ਫੇਸ ਵਾਲੀ ਬਹੁਤ ਸੋਹਣੀ ਆ ਹਨਾ ਹਾਂ ਬੱਚੀ ਵੀ ਰਾਜੇ ਦੀ ਸੋਹਣੀ ਕੰਨਾਂ ਦੀ ਕੁਆਲਿਟੀ ਤੇ ਬਾਕੀ ਤੁਸੀਂ ਬੋਧੀ ਦੇਖ ਸਕਦੇ ਹੋ ਬਾਕੀ ਵੇਲ ਵੀ ਚੰਗੀ ਹੈਗੀ ਇਹਦੀ ਤੇ ਮੈਂ ਦਾ ਵੀ ਕਰਦਾ ਇਹ ਵੀ ਵਧੀਆ ਕਰੂਗੀ ਪੂਰਾ ਬਾਕੀ ਤੁਸੀਂ ਕਲਰ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਸੋਹਣੀ ਹੈਗੀ ਥਾਣੇ ਦੇ ਵੀ ਚਾਰੀ ਆ ਇਹਦੇ ਵੀ ਥਣ ਚਾਰੀ ਹੈਗੇ ਬਾਈ ਦੇ ਬਾਕੀ ਵੇਖੇ ਵਾ ਸਾਰੇ ਤੇ ਤੁਸੀਂ ਆਪ ਦੀ ਤਸੱਲੀ ਕਰਕੇ ਲਿਆ ਸਕਦੇ ਹੋ ਤੋੜ ਲਾ ਬਾਕੀ ਗਲੰਦ ਕਾਬਲਾ ਵੀ 16 ਕਿ ਮਹੀਨੇ ਹੋਰ ਆ ਬਾਕੀ ਟੀਕੇ ਦੇ ਤਾਂ ਜਮੇ ਹੀ ਕਾਬਲਾ ਹਨ ਭਜਨ ਵੀ ਠੀਕ ਹੈ ਦਾ ਤੇ ਵੇਲ ਵੀ ਚੰਗੀ ਬਾਕੀ ਗੱਦ ਵੀ ਠੀਕ ਕਰੂਗੀ ਹਨਾ ਵਧੀਆ ਕਰੂਗੀ ਫੇਸ ਕੁਆਲਿਟੀ ਸੋਹਣੀ ਹੈ ਪੂਰੀ ਇਹਦੀ ਐਂ ਜਮਾ ਪਿਆ ਹੋ ਰਾਕੀ ਦੇਖੋ ਦੁਬਾਰੇ ਤੁਹਾਨੂੰ ਤੇ ਲਗਾ ਦਿੰਦੇ ਆਪਾਂ ਇਹ ਸਹੀ ਕੁਆਲਟੀ ਬਹੁਤ ਸੋਹਣੀਆਂ ਨੇ ਇਹਦਾ ਮੁੱਲ ਕਿੰਨਾ ਬਾਈ 27000 ਰੁਪਏ ਇਹਦਾ ਵੀ 27000 ਰੀ ਹੈ ਠੀਕ ਤੇ ਆ ਗਈ ਆ ਤੀਜੇ ਨੰਬਰ ਤੇ ਵੀਰੇ ਖੀਰੀ ਬੱਛੀ ਹੈ ਵੀ ਠੀਕ ਹੈ ਜੀ ਨਾਕ ਵੀ ਨੁਮਰਾ ਚੰਗੀ ਸੰਭੀ ਭਲੀ ਵੀ ਆ ਠੀਕ ਆ ਬਾਈ ਤੇ ਇਹਦੇ ਸੰਗ ਹੋਰ ਦਿਖਾਏ ਆਪਾਂ ਪਹਿਲਾਂ ਮਾਰੀ ਮਾਰੀ ਫੋਟਾਂ ਜਿਗੀਆਂ ਇਹਦੇ ਅੱਛਾ ਜੀ ਆਪਾਂ ਤੋਂ ਦਿਖਾਏ ਆਗੇ ਹਾਂਜੀ ਹਾਂਜੀ ਠੀਕ ਲੋਈ ਦੋਸਤ ਸੰਗੇ ਦੇ ਹੁਣ ਇੱਥੇ ਹੀ ਲਗਾਏ ਆ ਬਾਈਆਂ ਨੇ ਤੇ ਬਾਕੀ ਦੰਦੋਂ ਖੀਰੀ ਹੈਗੀ ਫੇਸ ਕੁਆਲਟੀ ਬਾਡੀ ਵੰਤਰ ਦੇਖ ਸਕਦੇ ਹੋ ਤੁਸੀਂ ਇਹ ਵੀ ਸੋਹਣੀ ਹੈਗੀ ਥੋੜੀ ਸੇਵਾ ਦੇ ਨਾਲ ਇਹਨੇ ਗੱਬਣ ਹੋ ਜਾਣਾ ਥੋੜੇ ਜਿਹੇ ਟਾਈਮ ਦੇ ਵਿੱਚ ਇੱਕ ਦੋ ਗੱਟੇ ਖਾ ਕੇ ਇਹਨੇ ਗੱਬਣ ਹੋ ਜਾਣਾਗਾ ਰੰਗ ਰੂਪ ਇਹਦਾ ਵੀ ਸੋਹਣਾਗਾ ਵੱਖਰਾ ਜਿਹਾ ਹੈਗਾ ਦੇਖ ਸਾਡੇ ਨੂੰ ਤੁਸੀਂ ਇਹਦੇ ਥੱਲੇੋਂ ਕਿੰਨੇ ਆ ਝੋੜੀ ਠੀਕ ਆ ਹਾਂ ਠੀਕ ਆ ਜੀ ਚਾਰ ਹੀ ਥਣ ਚਾਰ ਹੀ ਥਣ ਇਹਦੇ ਆਗੇ ਤੇ ਬਾਕੀ ਸਾਰਿਆਂ ਦੀ ਥਣ ਓਕੇ ਜਮ ਹਾਂ ਸਾਰਿਆਂ ਦੀ ਠੀਕ ਆ ਬਾਕੀ ਬਾਈ ਨੇ ਦੇਖ ਕੇ ਲਿਆਂਦੀਆਂ ਗਿਆ ਤੇ ਤੁਸੀਂ ਆਈ ਤਸੱਲੀ ਕਰਕੇ ਲਿਆ ਸਕਦੇ ਹੋ ਚੌਥੇ ਨੰਬਰ ਤੇ ਬਾਈ ਜਿਹੜੀ ਇਹ ਰੇਟ ਕਨਫਰਮਿੰਗ ਕਰਦਾ ਇਹਦਾ ਰੇਟ ਕਿੰਨਾ ਇਹ ਤਿੰਨਾ ਬੱਚਿਆਂ ਦਾ 15-15000 ਰੁਪਏ ਮੋ ਲਗ ਮੰਨਦਾ ਜਿਹੜੀਆਂ ਆਹ ਦਿੰਨੇ ਆ ਹਾਂ ਇੱਕ ਇਹ ਤੇ ਦੋ ਆ ਜਿਹੜੇ ਆਪਾਂ ਗਿਣਤਾ ਹਾਂ ਕੱਲੀ ਕੱਲੀ ਦਾ 15 ਕੱਲੀ ਕੱਲੀ ਦਾ 15 ਠੀਕ ਆ ਇਹਦਾ ਵੀ ਯਾਨੀ 15 ਹੀ ਹੈਗਾ ਆਹ ਬੱਚਾ ਬਹੁਤ ਪ੍ਰੀਟੀ ਆ 15000 ਇਹ ਆ ਤਾਂ ਬ ਫੇਸ ਕੁਆਲਿਟੀ ਦੇਖੋ ਤੁਸੀਂ ਇਹਦੀ ਤੇ ਬਾਕੀ ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਬਾਕੀ ਥਾਣ ਬਹੁਤ ਸੋਹਣੇ ਹੈ ਜਿਵੇਂ ਗੱਬਣ ਦੇ ਹੁੰਦੇ ਹੈਗੇ ਇਦਾਂ ਨਜ਼ਰ ਆਉਂਦੀ ਹੈ ਝੋਲੀ ਬਹੁਤ ਸੋਹਣੀ ਹੈ ਤੇ ਬਾਕੀ ਥਾਣ ਹੈ ਵਿਚਾਰੀ ਹੈ ਕੋਈ ਫੋਟ ਸ਼ਾਂਗ ਨਹੀਂ ਤੁਸੀਂ ਦੁਬਾਰੇ ਦੇਖ ਸਕਦੇ ਹੋ ਗੱਬਣਾ ਨੂੰ ਝੋਲੀ ਹੈ ਮੈਂ ਦਾ ਵੀ ਇਹਦਾ ਵੀ ਬਹੁਤ ਚੰਗਾ ਆਰਡਰ ਤਿਆਰ ਕਰੂਗੀ ਇਹ ਮੌਕੇ ਤੇ ਇਹਦਾ ਵੀ ਆਈਆਂ ਇਹਦਾ ਵੀ ਆਈਆਂ ਦੇਖੋ ਤੁਸੀਂ ਦੋਨਾਂ ਦੇ ਇੱਕੋ ਜਿਹੇ ਬਾਅਦ ਦੇ ਸਕਿਆ ਚਾਰੀ ਇਹਦੇ ਹੈਗੇ ਆਣਾ ਤੇ ਝੋਲੀ ਇਹਦੀ ਵੀ ਬਹੁਤ ਵਧੀਆ ਆ ਗਈ। ਹਾਂ ਜੇ ਤਿੰਨਾਂ ਬੱਚਾ 15-15 ਹਜ਼ਾਰ ਤੇ ਪਉਦਾ। ਇਹਨਾਂ ਤੋਂ ਮੈਅ ਦਾ ਵੀ ਇਹ ਬਹੁਤ ਸੋਹਣੀਆਂ ਬੈੜਾਂ ਤਿਆਰ ਹੋਣਗੀਆਂ ਇਹ। ਤੇ ਦੁੱਧ ਨੂੰ ਵੀ ਚੰਗਾ ਰਹਿਣਗੀਆਂ। ਤੇ ਬਾਕੀ ਤੁਸੀਂ ਜਾਈ ਤਸੱਲੀ ਤੇ ਖਰੀਦਣੀਆਂ ਸੋਹਣੀਆਂ ਬਹੁਤ ਆ ਦੋਨੇ। ਕੁਆਲਿਟੀ ਦੇਖੋ ਤੁਸੀਂ ਦੋਵਾਂ ਦੀ। ਫੇਸ ਦੀ ਕੁਆਲਿਟੀ ਵੀ ਬਹੁਤ ਸੋਹਣੀ ਆਗੀ। ਤੇ ਰੰਗ ਰੂਗ ਵੀ ਇਹਨਾਂ ਦੇ ਵੱਖਰੇ ਹੀ ਆਗੀ। ਬਾਕੀ ਬਾਡੀ ਵੰਤਰ ਦੀਆਂ ਵੀ ਚੰਗੀਆਂ ਸਮਗਾਂ ਵੀ ਚੰਗੀਆਂ ਕੋਈ ਲਿਸਣਾਂ ਨਹੀਂ ਆਗੀਆਂ ਕਿਸੇ ਬਸ ਦਿਖਦੀਆਂ ਇਹ। ਚੋੜੀ ਤੁਹਾਨੂੰ ਦਿਖਾਈ ਦਿੱਤੀ ਆ ਐ ਪੂਰੀਆਂ ਟਾਪ ਕੁਆਲਿਟੀ ਦੀਆਂ ਕਿਹ ਕਿਹੜੀਆਂ ਨੂੰ ਦੋਵੇਂ ਤੁਸੀਂ ਦੇਖ ਸਕਦੇ ਹੋ ਥੋੜੀ ਥੋੜੀ ਸੇਵਾ ਦੇ ਨਾਲ ਇਹ ਕੱਬਣ ਹੋ ਜਾਣਗੀਆਂ ਇਹਨਾਂ ਦਾ ਰੇਟ ਵੀ 15-15 ਹੀ ਆ ਹਾਂਜੀ ਹਾਂਜੀ ਤੇ ਇਹਨਾਂ ਦੋਵਾਂ ਦਾ ਵੀ ਰੇਟ 15-15 ਹੀ ਆ ਮਤਲਬ ਕਿ ਕੱਲੀ-ਕੱਲੀ ਦਾ 15 ਆਉਂਦਾ ਤੇ 15 ਆਉਂਦਾ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ 15 ਹੀ ਇਹਦਾ ਹੈਗਾ ਇਹ ਉਸ ਤੋਂ ਬਾਅਦ ਆ ਗਈ ਆ ਦੋਨੇ ਪਟਾਣਾਂ ਦਾ ਮੁੱਲ ਲੱਗਦੇ 13-13000 ਰੁਪਏ ਕਿੰਨਾ ਦੋਮਾਂ ਦਾ 13-13000 ਆ ਠੀਕ ਆ ਬਾਈ ਵੀਰ ਪੱਖੋ ਨੰਬਰ 4-4 ਆ ਵੀ ਬੁਰੀ ਸੋਹਣੀ ਆ ਹਨਾ ਹਾਂ ਯਾਰ ਸ਼ਹਿਰ ਵਿੱਚ ਇਹ ਆ ਗਈ ਯਾਰ ਸ਼ਹਿਰ ਦੇ ਵਿੱਚ ਫੇਸ ਕੁਆਲਟੀ ਦੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਹੈਗੀ ਰੰਗ ਇਹਦਾ ਵੀ ਵੱਖਰਾ ਜਿਹਾ ਹੈਗਾ ਤੇ ਇਹਨਾਂ ਦਾ 13-13000 ਆ ਹਨਾ ਠੀਕ ਆ ਇਹਦਾ ਵੀ ਤੇ ਰਹੀਆਂ ਇਹਦੀ ਵੀ ਕੁਆਲਿਟੀ ਦੇਖੋ ਤੁਸੀਂ ਕੰਨਾਂ ਦੀ ਕੁਆਲਿਟੀ ਬਾਡੀ ਬੰਤਰ ਇਹ ਵੀ ਬਹੁਤ ਸੋਹਣੀ ਹੈਗੀ ਦੇਖੋ ਖੜਨੀ ਕੁੜਨੀ ਦੇਖੋ ਜੀ ਫੇਸ ਕੁਆਲਟੀ ਦੇਖੋ ਕਿੰਨੀ ਸੋਹਣੀ ਹੈਗੀ ਦੇਖੋ ਉਸ ਤੋਂ ਬਾਅਦ ਇੱਧਰ ਗੱਬਣ ਗਾਂ ਆ ਗਈ ਤੇ ਆਪਾਂ ਇਹਦੀ ਵੀ ਡਿਟੇਲ ਲੈਣੇ ਆਗੇ ਇਹਦੀ ਬਈ ਕੀ ਡਿਟੇਲ ਹੈ ਕਿੰਨੇ ਦਿਨ ਕੱਢਦੀ ਹੈ ਹਜੇ ਉਹਦੇ ਅਰਧ 10 ਦਿਨ ਬਾਕੀ ਹੈ ਜੇ ਤੇ ਸੂਆ ਕਿਹੜਾ ਸੂਗੀ ਦੂਜਾ ਸੂਆ ਵਰਗ ਹੁੰਦਾ ਜੀ ਦੂਜਾ ਸੂਆ origignal ਕਿਤੇ ਵੈਸੇ ਮਾੜੇ ਦੰਦ ਚੈੱਕ ਨਹੀਂ ਕਰੇ 17 ਲੀਟਰ ਪਹਿਲੇ ਸੂਏ ਦੁੱਧ ਪਾਇਆ ਨੇ ਅਸੀਂ ਕੱਚੀ ਜ਼ਰੂਰ ਆ ਪਰ ਬੜ ਜੰਮ ਚਮਕ ਕਾਲੀ ਜਾਨ ਵਾਲੀ ਬੜਾ ਜਿਆਦਾ ਠੀਕ ਆ ਲੋ ਵੀ ਦੋਸਤੋ ਤੇ ਦੰਦਬਾਈ ਨੇ ਚੈੱਕ ਨਹੀਂ ਕਰੇ ਕਿ ਤੁਸੀਂ ਇਹਦੇ ਚੈੱਕ ਕਰਕੇ ਲਿਆ ਸਕਦੇ ਹੋਗੇ ਤੇ ਵਰੀਆ ਦੁੱਧ ਕੱਢਿਆ ਬਾ ਤੇ ਇਸ ਵਾਰ ਵੀ ਚੰਗੀ ਉਮੀਦ ਆਗੀ ਤੇ ਬਾਕੀ ਬਾਡੀ ਬੰਤਰ ਦੀ ਬਹੁਤ ਚੰਗੀ ਆ ਸੋਹਣੀ ਆਗੀ ਥਾਣਾ ਦੀ ਕੁਆਲਟੀ ਵੀ ਦੇਖ ਸਕਦੇ ਹੋ ਬਹੁਤ ਵਧੀਆ ਆਗੀ ਸਾਂਭੀ ਵੀ ਚੰਗੀ ਆ ਕੋਈ ਲਿੱਸੀ ਨਹੀਂ ਕਿਸੇ ਪਾਸੋਂ ਦਿਸਦੀ ਤੇ ਬਾਕੀ ਆਰਡਰ ਇਹਨੇ ਚੰਗਾ ਸਟਾਰਟ ਕਰਿਆ ਵਾ ਪਟਨਾ ਪਕੀਆ ਜ ਦਿਨ ਕਾਫੀ ਬਏ ਹੈਗੇ ਮੌਕੇ ਤੇ ਉਮੀਦ ਆ ਵੀ ਸੋਹਣਾ ਆਰਡਰ ਤਿਆਰ ਕਰੂਗਾ ਤੇ ਜਿਹਨੂੰ ਵੀ ਪਸੰਦ ਆਉਂਦੀ ਤੁਸੀਂ ਤਾਂ ਤਸੱਲੀ ਕਰਕੇ ਲਿਆ ਸਕਦੇ ਹੋ ਰੇਟ ਇਹਦਾ ਕਿੰਨਾ ਬਾਈ ਇਹਦਾ 62000 ਇਹਦਾ ਰੇਟ ਦੋਸਤੋ 62000 ਬਾਕੀ ਮੌਕੇ ਦੇ ਮਾੜਾ ਮੋਟਾ ਮਾਨਤਨ ਹੋ ਜਾਊਗਾ ਤੇ ਇਸ ਤੋਂ ਬਾਅਦ ਲਾਸਟ ਦੇ ਆ ਗਈ ਇਹ ਸੂਈ ਵੀ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਕੱਲ ਹੀ ਸੂਈ ਹੈ ਬਾਈ ਤੇ ਅੱਜ ਖਾਲੀ ਕਰਨੀ ਸ਼ਾਹ ਨੂੰ ਠੀਕ ਹੈ ਇਹਦਾ 8 ਲੀਟਰ ਵਾਲਾ 9 ਲੀਟਰ ਦੇ ਮਗਰਵੱਛਾ ਇਹਦੇ ਮਗਰਵੱਛਾ ਹੈ ਇਹਦੇ ਇਹ ਕਿਹੜਾ ਸੂਆ ਇਹ ਸਹੀ ਤੀਜਾ ਸੂਆ ਸੂਈ ਹੈ ਤੀਜਾ ਸੂਆ ਸੂਈ ਹੈ ਤੇ ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ ਇਹ 14 ਮਗਰ ਲੀਟਰ ਪਾ ਦਿੰਗੇ ਬਾਈ 14 15 ਲੀਟਰ ਦੁੱਧ ਦੇ ਦੂਗੀ। ਹਾਂਜੀ ਹਾਂਜੀ। ਠੀਕ ਆ। ਉਹ ਸਾਫ਼ ਆ। ਹਾਂ 40 ਦੁੱਧ ਠੰਡੀ ਸੀ ਲਈ। ਓਕੇ ਆ ਜਮਾ। ਠੀਕ ਆ। ਇਹਦਾ ਮੁੱਲ। ਇਹਦਾ 48000 ਰੁਪਏ ਮੁੱਲ। ਇਹਦਾ 48000। ਮਾਨਤਨ ਹੋ ਜੂ ਮੌਕੇ ਤੇ ਹਨਾ। ਠੀਕ ਆ। ਖੋਲ ਦੇ। ਲਓ ਵੀ ਦੋਸਤ ਇਹਦਾ ਮੁੱਲ ਹੈ 48000 ਬਾਕੀ ਮੌਕੇ ਤੇ ਮਾਨਤਨ ਹੋ ਜੂਗਾ ਤੇ ਕੱਦ ਕਾੜ ਦੇ ਵਿੱਚ ਇਹ ਵੀ ਚੰਗੀ ਹੈਗੀ। ਸਾਂਭੀ ਵੀ ਚੰਗੀ ਆ। ਆਰਡਰ ਵੀ ਸੋਹਣਾ ਦਿਖਾਉਂਦੀ ਆ ਹਜੇ ਤਾਜੀ ਸੂਈ ਆ। ਤੇ ਬਾਕੀ ਥਾਣਾ ਚ ਵਿੱਥੀ ਬਹੁਤ ਆ ਦੇਖੋ ਥਾਣਾ ਦਾ ਸਾਇਜ ਬਹੁਤ ਸੋਹਣਾਗਾ ਬਾਕੀ 나ੜਾ ਨੂੜਾ ਆਰਡਰ ਤੇ ਬਹੁਤ ਵਧੀਆ ਆ ਗਿਆ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਤੁਸੀਂ ਬੈਕ ਸਾਈਡ ਤੋਂ ਵੀ ਬਹੁਤ ਸੋਹਣੀ ਚੰਗਾ ਆਰਡਰ ਤਿਆਰ ਕਰਨਾ ਇਹਨੇ ਵਿੱਥੀ ਕਾਫੀ ਗਿਆਦਾ ਹੈਗੀ ਥਾਣਾ ਚ ਬਾਕੀ ਕੋਜੇ ਥਾਣਾ ਜਮਾ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਬੱਚਾ ਦੇਖ ਸਕਦੇ ਬਿਲਕੁਲ ਤਾਜੀ ਸੂਈਆਂ 나ੜ ਦਾ ਨਾਲ ਦੇਖ ਸਕਦੇ ਡिटेल ਤੁਹਾਨੂੰ ਤਕਰੀਬਨ ਦੋਸਤੋ ਜਿਹੜਾ ਵੀ ਤੁਸੀਂ ਬੱਝੂ ਖਰੀਦਣਾ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਗਾਇਆਂ ਖਰੀਦਣੀਆਂ ਜਾਂ ਤੁਸੀਂ ਬੱਚੀਆਂ ਖਰੀਦਣੀਆਂ ਕੱਠੀਆਂ ਖਰੀਦਣੀਆਂ ਜਾਂ ਜਿਹੜੇ ਸਾਹ ਹਨ ਵੀ ਤੁਸੀਂ ਮਾਲ ਖਰੀਦਣਾ ਤੁਹਾਨੂੰ ਪਸੰਦ ਆਉਂਦਾ ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜਰਸੀ ਬੱਚੀਆਂ ਕਾਫੀ ਹੁੰਦਗੀਆਂ ਤੇ ਤੁਸੀਂ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਇੱਕ ਗਾਵਾ ਵੀ ਕਾਫੀ ਹੁੰਦੀਆਂ ਜਰਸੀ ਦੇ ਵਿੱਚ ਜਰਸੀ ਸੀਗੀ ਇੱਕ ਤੇ ਥੋੜਾ ਜਿਹਾ ਆਪਾਂ ਲੇਟ ਹੋ ਗਏ ਤੇ ਉਹਦੀ ਵੀ ਨਹੀਂ ਤਾਂ ਵੀਡੀਓ ਬਣਾਉਣੀ ਸੀਗੀ ਤੇ ਉਹ ਪਹਿਲਾਂ ਸੇਲ ਹੋ ਗਈ ਹੈਗੀ ਤੇ ਜਰਸੀ ਗਾਇਆਂ ਵੀ ਹੁੰਦੀਆਂ ਹਰੇਕ ਤਰ੍ਹਾਂ ਦਾ ਮਤਲਬ ਹਰੇਕ ਭਾ ਦਾ ਜਾਨਵਰ ਬਾਈ ਕੋਲੋਂ ਤੁਹਾਨੂੰ ਮਿਲ ਜੂਗਾ ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਵੀਡੀਓ ਦੇ ਐਂਡ ਤਾਈਂ ਜਰਨਲਿਸਟ ਸਾਰਿਆਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ